ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਸਮਾਰਟ ਸਕੂਲ ਅਤੇ ਇਹਨਾਂ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਦੇ ਦਾਅਵੇ ਕੀਤੇ ਜਾਂਦੇ ਨੇ। ਵਿਧਾਨ ਸਭਾ ਹਲਕਾ ਸਾਹਨੇਵਾਲ ਦੀ ਗੱਲ ਕਰੀਏ ਤਾਂ ਇੱਥੋਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਇਹ ਹਾਲ ਹੈ ਕਿ ਕਈ ਥਾਵਾਂ ਤੇ ਬੱਚਿਆਂ ਨੂੰ ਪੜ੍ਹਾਉਣ ਲਈ ਇੱਕ ਹੀ ਅਧਿਆਪਕ ਨੇ, ਜਦਕਿ ਬਾਕੀ ਪੋਸਟਾਂ ਖਾਲੀ ਪਈਆਂ ਨੇ। ਇਸ ਹਲਕੇ ਦੇ ਪਿੰਡ ਪ੍ਰਤਾਪਗੜ੍ਹ, ਜਿੱਥੇ ਕਿ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਦੋ ਸੌ ਗਰੀਬ ਮਾਪਿਆਂ ਦੇ ਬੱਚੇ ਪੜ੍ਹਦੇ ਨੇ। ਜਾਣਕਾਰੀ ਅਨੁਸਾਰ ਪ੍ਰਾਇਮਰੀ, ਪ੍ਰੀ ਪ੍ਰਾਇਮਰੀ ਅਤੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਸੱਤ ਜਮਾਤਾਂ ਨੂੰ ਪੜ੍ਹਾਉਣ ਲਈ ਕੇਵਲ ਇੱਕ ਅਧਿਆਪਕ ਹੈ, ਜਿਸ ਲਈ ਸਰਕਾਰ ਹੀ ਦੱਸੇ ਕਿ ਸੱਤ ਜਮਾਤਾਂ ਦੇ ਦੋ ਸੌ ਬੱਚਿਆਂ ਨੂੰ ਇੱਕ ਅਧਿਆਪਕ ਕਿਵੇਂ ਪੜ੍ਹਾ ਸਕੇਗਾ। ਜਦੋਂ ਇਸ ਸੰਬੰਧੀ ਸਕੂਲ ਅਧਿਆਪਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੱਤ ਜਮਾਤਾਂ ਦੇ ਦੋ ਸੌ ਬੱਚਿਆਂ ਨੂੰ ਪੜ੍ਹਾਉਣਾ ਅਸੰਭਵ ਹੈ। ਉਹਨਾਂ ਕਿਹਾ ਕਿ ਸੱਤ ਜਮਾਤਾਂ ਦੇ ਦੋ ਸੌ ਵਿਦਿਆਰਥੀਆਂ ਨੂੰ ਉਹ ਦੋ ਕਮਰਿਆਂ ਦੇ ਵਿੱਚ ਬਿਠਾਉਂਦੇ ਨੇ ਅਤੇ ਇੱਕ ਘੰਟਾ ਇੱਕ ਕਲਾਸ ਦੇ ਵਿੱਚ ਅਤੇ ਇੱਕ ਘੰਟਾ ਦੂਜੀ ਕਲਾਸ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ। ਅੱਜ ਮੌਜੂਦ ਹਾਂ ਅਸੀਂ ਹਲਕਾ ਸਾਹਨੇਵਾਲ, ਕੈਬਨਿਟ ਮੰਤਰੀ ਹਰਦੀਪ ਸਿੰਘ ਮੁੱਡੀਆਂ ਦੇ ਹਲਕਾ ਸਾਹਨੇਵਾਲ ਦੇ ਪਿੰਡ ਪ੍ਰਤਾਪਗੜ੍ਹ ਵਿਖੇ, ਜਿੱਥੇ ਕਿ ਅ, ਪੰਜਾਬ ਸਿੱਖਿਆ ਕ੍ਰਾਂਤੀ, ਪਿੱਛੇ ਬੋਰਡ ਵੀ ਦੇਖ ਰਹੇ ਹੋ ਤੁਸੀਂ, ਪੰਜਾਬ ਸਿੱਖਿਆ ਕ੍ਰਾਂਤੀ ਜਿਹੜਾ ਹੈ, ਅਸੀਂ ਸਕੂਲ ਦੇ ਵਿੱਚ ਪਹੁੰਚੇ ਹਾਂ। ਅ, ਪ੍ਰਤਾਪਗੜ੍ਹ ਸਰਕਾਰੀ ਪ੍ਰਾਇਮਰੀ ਸਕੂਲ ਪ੍ਰਤਾਪਗੜ੍ਹ ਆ। ਇੱਥੇ ਜਿਹੜੇ ਬੱਚਿਆਂ ਦੀ ਗਿਣਤੀ ਆ ਦੋ ਸੌ ਆ ਕਰੀਬ ਤੇ ਅਧਿਆਪਕ ਇੱਕ ਪੜ੍ਹਾ ਰਿਹਾ। ਬੜੀ ਹੈਰਾਨੀ ਦੀ ਗੱਲ ਹੈ, ਇੱਕ ਅਧਿਆਪਕ ਦੋ ਸੌ ਬੱਚਿਆਂ ਨੂੰ ਕਿਵੇਂ ਪੜ੍ਹਾ ਲੇਗਾ? ਸੋ ਇਹ ਹਾਲਾਤ ਨੇ ਸਿੱਖਿਆ ਕ੍ਰਾਂਤੀ ਦੇ, ਇਹ ਨੇ ਜਿਹੜਾ ਸਿੱਖਿਆ ਦਾ ਮਾਡਲ ਆ। ਬੱਚਿਆਂ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ ਸਮਝ ਤੋਂ ਬਾਹਰ ਆ, ਕਿਵੇਂ ਕੀ ਹੋਏਗਾ। ਤਾਂ ਸਾ- ਅਸੀਂ ਤਸਵੀਰਾਂ ਦਿਖਾ ਦਿੰਦੇ ਆ। ਇਹ ਕਲਾਸ ਦੇ ਵਿੱਚ ਬੱਚੇ ਬੈਠੇ ਨੇ ਤੇ ਅਧਿਆਪਕ ਨਹੀਂ ਮੌਜੂਦ, ਇੱਕ ਅਧਿਆਪਕ ਦੂਜੀ ਕਲਾਸ ਦੇ ਵਿੱਚ ਆ। ਤੇ ਐਲਈਡੀ ਦੇਖ ਰਹੇ ਹੋ, ਇੱਕ ਵੱਡੀ ਐਲਈਡੀ ਲੱਗੀ ਤਾਂ ਹੋਈ ਆ, ਇਹ ਕੰਪਿਊਟਰ ਪਿਆ ਉਸੇ ਤਰ੍ਹਾਂ ਹੀ ਪਿਆ ਏ। ਕਲਾਸ ਦੇ ਵਿੱਚ ਬੱਚੇ ਵੀ ਮੌਜੂਦ ਆ, ਪਰ ਪੜ੍ਹਾਉਣੇ ਵਾਲੇ ਨੂੰ ਤਰਸ ਰਹੇ ਨੇ ਵੀ ਕੋਈ ਪੜ੍ਹਾਵੇ। ਇਹ ਪਿੰਡ ਪ੍ਰਤਾਪਗੜ੍ਹ ਦਾ ਸਕੂਲ ਆ ਜਿੱਥੇ ਕਿ ਦੋ ਸੌ ਬੱਚਾ ਏ। ਇੱਥੇ ਟੀਚਰਾਂ ਨਾਲ ਵੀ ਗੱਲਬਾਤ ਕੀਤੀ, ਜਿਹੜੇ ਮੌਜੂਦ ਨੇ ਟੀਚਰ, ਉਹਨਾਂ ਨੇ ਇਹੀ ਦੱਸਿਆ ਕਿ ਸਾਡੇ ਤੇ ਬਰਡਨ ਬਹੁਤ ਜ਼ਿਆਦਾ ਹੈ, ਸਾਨੂੰ ਹਰ ਇੱਕ ਕੰਮ ਕਰਵਾਉਣਾ ਪੈਂਦਾ। ਜੇ ਕੋਈ ਵੀ ਕੰਮ ਸਕੂਲ 'ਚ ਕਰਵਾਉਣਾ, ਕੋਈ ਇੱਟਾਂ ਦਾ ਜਾਂ ਕੋਈ ਸੀਮੈਂਟ ਦਾ, ਕਿਸੇ ਵੀ ਤਰ੍ਹਾਂ ਦਾ, ਤਾਂ ਸਾਨੂੰ ਖੁਦ ਨੂੰ ਕਰਨਾ ਪੈਂਦਾ। ਅਸੀਂ ਆਪਣੇ ਲੈਵਲ ਤੇ ਵੀ ਬਹੁਤ ਕੁਝ ਕਰ ਰਹੇ ਹਾਂ, ਪਰ ਜੇ ਅਸੀਂ ਛੁੱਟੀ ਜਾਂਦੇ ਹਾਂ ਤਾਂ ਸਾਨੂੰ ਬਹੁਤ ਦਿੱਕਤ ਆਉਂਦੀ ਆ। ਪਿੱਛੇ ਬੱਚਿਆਂ ਦਾ ਵੀ ਜਿਹੜਾ ਔਖਾ ਹੁੰਦਾ ਹੈ, ਕਿਉਂਕਿ ਬੱਚੇ ਸੰਭਾਲਣੇ ਬਹੁਤ ਔਖੇ ਨੇ। ਛੋਟੇ ਬੱਚੇ ਕਈ ਵਾਰ ਸ਼ਰਾਰਤਾਂ ਵੀ ਵੱਧ ਕਰਦੇ ਨੇ। ਇਹ ਹੈਰਾਨੀ ਦੀ ਗੱਲ ਕਿ ਸੱਤ ਕਲਾਸਾਂ ਨੇ ਇੱਥੇ, ਪਰ ਟੀਚਰ ਇੱਕ ਆ। ਤਾਂ ਅਸੀਂ ਗੱਲਬਾਤ ਕਰ ਲੈਂਦੇ ਆ ਨਾਲ ਹੀ ਮਿਡਲ ਸਕੂਲ ਵੀ ਉਹਨਾਂ ਦੇ ਅਹ, ਅਧਿਆਪਕਾਂ ਦੇ ਨਾਲ ਜਿਹੜੇ ਬੈਠੇ ਨੇ ਉੱਥੇ ਵੀ, ਤੇ ਇੱਥੇ ਜਿਹੜੇ ਪ੍ਰਾਇਮਰੀ ਸਕੂਲ ਦੇ ਟੀਚਰ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਤੇ ਡੀਓ ਸਾਹਿਬ ਦਾ ਕੀ ਕਹਿਣਾ ਜਿਹੜਾ। ਹਾਂਜੀ ਮੈਡਮ, ਨਾਮ ਦੱਸ ਦਿਓ।
ਮੇਰਾ ਨਾਮ ਸਮੀਨਾ ਹੰਡਾ ਹੈ ਤੇ ਮੈਂ ਸਰਕਾਰੀ ਪ੍ਰਾਇਮਰੀ ਸਕੂਲ ਪ੍ਰਤਾਪਗੜ੍ਹ ਚ ਐਜ਼ ਅ ਈਟੀਟੀ ਅਧਿਆਪਕ ਪੜ੍ਹਾ ਰਹੀ ਹਾਂ।
ਕਿਹੜਾ ਸਕੂਲ ਹੈ, ਕਿਹੜਾ ਪਿੰਡ ਹੈ ਜੀ?
ਅ, ਸਭ ਤੋਂ ਵਧੀਆ ਮਤਲਬ ਮੈਨੂੰ ਇਹ ਹੈਗਾ ਕਿ ਮੈਂ ਇੱਕ ਟੀਚਰ ਹਾਂ, ਟੀਚਰ ਦੇ ਨਾਲ ਮੈਨੂੰ ਐਕਸਟਰਾ ਕੰਮ ਬਹੁਤ ਹੀ ਕਰਨੇ ਪੈਂਦੇ ਨੇ, because ਮੈਂ ਸਿੰਗਲ ਟੀਚਰ ਹਾਂ। ਮੇਰੇ ਕੋਲ ਦੋ ਸੌ ਬੱਚਾ ਹੈ, ਇੱਕ ਸੌ ਚੌਂਹਠ ਮੇਰੇ ਕੋਲ ਪ੍ਰਾਇਮਰੀ ਦਾ ਹੈ ਤੇ ਚਾਲੀ ਦੇ ਹੈਗੇ ਹੈ ਮੇਰੇ ਕੋਲ ਪ੍ਰੀ ਪ੍ਰਾਇਮਰੀ ਦੇ। ਸੋ ਇਹਨਾਂ ਚੀਜ਼ਾਂ ਮੈਨੇਜ ਕਰਨਾ ਮੈਨੂੰ ਬਹੁਤ ਜ਼ਿਆਦਾ ਔਖਾ ਹੈ, because plus ਮੈਂ ਇਕੱਲੀ ਟੀਚਰ ਹਾਂ। ਦੋ ਸੌ ਬੱਚੇ 'ਚ ਮੈਨੂੰ ਮਤਲਬ ਨਾ ਹੀ ਕੋਈ ਡੈਪੂਟੇਸ਼ਨ ਤੇ ਹੈਗਾ ਟੀਚਰ ਤੇ ਇਕੱਲੀ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀਆਂ ਨੇ। ਇੱਕ ਮੈਂ ਆਪਦੇ ਕੋਲ ਰੱਖੀ ਹੋਈ ਹੈ ਪੀਟੀਏ, ਉਹਦਾ ਪੇ ਮੈਂ ਖੁਦ ਕਰਦੀ ਪਈ ਹਾਂ, ਪਰ ਉਹ ਐਜ਼ ਆ ਟੀਚਰ ਜੋ ਮੈਂ ਹੈਗੀ ਹਾਂ, ਮੈਨੂੰ ਪਤਾ ਹੈ ਮੈਂ ਬੱਚੇ ਨੂੰ ਕਿਵੇਂ ਹੈਂਡਲ ਕਰਨਾ ਹੈ, ਡਿਸਿਪਲਿਨ ਮੇਨਟੇਨ ਕਰਨਾ ਹੈ, classes plus mid day meal ਚਲਾਉਣਾ ਹੈ। ਉਹ ਮੈਨੂੰ ਪਤਾ ਕਿ ਮੈਨੂੰ ਵਿੱਚ ਕਿੰਨੇ ਜ਼ਿਆਦਾ ਸਮੱਸਿਆ ਆਉਂਦੀਆਂ ਨੇ। ਬਟ ਫਿਰ ਵੀ
ਸੱਤ ਕਲਾਸਾਂ ਇੱਕ ਟੀਚਰ ਕਿੱਦਾਂ ਪੜ੍ਹਾ ਪਾਉਂਦਾ ਜੀ?
ਸਰ ਬਸ ਇੱਕ ਪੜ੍ਹਾ ਪਾਉਂਦਾ, ਹਾਫ ਟਾਈਮ ਤੋਂ ਪਹਿਲਾਂ ਮੈਂ ਅੱਧੇ ਬੱਚੇ ਨੂੰ ਪੜ੍ਹਾ ਲੈਂਦੀ ਹਾਂ ਜੀ, ਹਾਫ ਟਾਈਮ ਬਾਅਦ ਉਹਨਾਂ ਕੰਮ ਦੇ ਕੇ ਐਂਡ ਨੈਕਸਟ ਬੱਚੇ ਨੂੰ ਮੈਂ ਪੜ੍ਹਾ ਲੈਂਦੀ ਹਾਂ। ਇੱਦਾਂ ਹੀ ਮੈਂ ਸ਼ਡਿਊਲ ਰੱਖਿਆ ਹੋਇਆ ਹੈ।
ਕਿੰਨੇ ਬੱਚੇ ਨੇ ਜੀ?
ਸੋ ਮੇਰੇ ਕੋਲ ਦੋ ਸੌ ਬੱਚੇ ਹੈ ਜੀ, ਚੁਤਾਲੀ ਬੱਚੇ ਮੇਰੇ ਕੋਲ ਪ੍ਰੀ ਪ੍ਰਾਇਮਰੀ ਦੇ ਆ।
ਤੁਸੀਂ ਉੱਪਰ ਜੀ ਲਿਖਿਆ ਨਹੀਂ ਇਹਦਾ ਹਾਈ ਆਪਣੇ
ਨਹੀਂ ਸਰ, ਮੈਂ ਨਹੀਂ ਸਰ ਮੈਂ ਬੀਪੀ ਸਰ ਨਾਲ ਗੱਲ ਕਰੀ ਹੋਈ ਹੈ ਤੇ ਸਰ ਸਾਰੇ ਹੀ ਬਲੋਕ ਦਾ ਇਹੀ ਹਾਲ ਹੈ ਤੇ ਉਹਨਾਂ ਨੂੰ ਮੈਂ ਲੈਟਰ ਦੇ ਕੇ ਆਈ ਹੋਈ ਹਾਂ। ਮੈਂ ਡੀਓ ਡੀਓ ਮੈਡਮ ਨੂੰ ਲੈਟਰ ਲਿਖੀ ਹੋਈ ਹੈ ਜੀ। ਤੋ ਜਿੰਨਾ ਹੁੰਦਾ ਮੈਂ ਆਪਣੀ ਵੇਸ ਤੇ ਬਹੁਤ ਕਰਿਆ, ਬਟ ਫਿਲਹਾਲ ਤਾਂ ਸਰ ਮੈਨੂੰ ਕੱਲਿਆਂ ਨੂੰ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਜੀ?
ਹਾਂਜੀ।
ਕੱਲਿਆਂ ਨੂੰ ਸਰ ਮੈਨੂੰ ਸੱਤ ਅੱਠ ਮਹੀਨੇ ਹੋ ਗਏ ਹੈ ਜੀ।
ਜੇ ਮੰਨ ਲਓ ਤੁਸੀਂ ਛੁੱਟੀ ਚਲੇ ਜਾਂਦੇ ਹੋ, ਤੁਹਾਨੂੰ ਕੋਈ ਜ਼ਰੂਰੀ ਕੰਮ ਜਾਣਾ ਪੈਂਦਾ, ਫਿਰ ਕੌਣ ਸਕੂਲ ਸੰਭਾਲਦਾ ਪਿੱਛੋਂ?
ਸਰ ਪਹਿਲੀ ਗੱਲ ਤਾਂ ਮਤਲਬ ਮੈਂ ਸਕੂਲ ਆਪਣੇ ਜੋ ਸਕੂਲ ਦੇ ਕੰਮ ਹੁੰਦੇ ਆ, ਸਕੂਲ ਟਾਈਮ ਤੋਂ ਬਾਅਦ ਹੀ ਕਰਦੀ ਹਾਂ ਜੀ, ਕਿਉਂਕਿ ਮੈਨੂੰ ਪਤਾ ਹੈਗਾ ਸਕੂਲ ਛੱਡ ਕੇ ਜਾਣਾ ਮੇਰੇ ਵਾਸਤੇ ਸ਼ਾਇਦ ਇੰਪੋਸੀਬਲ ਹੁੰਦਾ ਕਿ ਬੱਚੇ ਬਹੁਤ ਸ਼ਰਾਰਤੀ ਨੇ, ਸੱਟ ਫੇਟ ਲੱਗ ਜਾਵੇ, ਉਹ ਚੀਜ਼ ਦੀ ਫਿਰ ਜ਼ਿੰਮੇਵਾਰੀ ਵੀ ਮੈਂ ਹੀ ਹਾਂ ਜੀ। ਸਕੂਲ ਟਾਈਮ ਸਰ ਮੈਂ ਸਕੂਲ ਤੋਂ ਬਾਅਦ ਹੀ ਮੋਸਟਲੀ ਕਰਦੀ ਹੁੰਦੀ ਹਾਂ। ਜੇ ਸਰ ਮੈਂ ਛੁੱਟੀ ਲੈਣੀ ਹੋਵੇ ਤਾਂ ਸਰ ਫਿਰ ਮੈਂ ਡੈਪੂਟੇਸ਼ਨ ਲੱਗ ਜਾਂਦੀ ਹੈ ਜੀ।
ਬਾਕੀ ਸਕੂਲ ਦਾ ਜੀ ਕੋਈ ਕੰਮ ਕਾਰ ਕਰਾਉਣਾ ਕੀ ਤੁਸੀਂ ਦਫ਼ਤਰ ਵੱਲੋਂ ਜਾਂ ਕੋਈ ਆਪ ਹੀ ਕਰਦਾ ਕੋਈ ਰਿਸਪੌਂਸਿਬਿਲਟੀ ਜਿਹੜੀ ਪੂਰੇ ਸਕੂਲ ਦੀ?
ਸਰ ਨਹੀਂ, ਰਿਸਪੋਂਸੀਬਿਲਿਟੀ ਸਰ ਮੇਰੇ ਖੁਦ ਦੀ ਹੈ ਜੀ। ਮੈਂ ਮਤਲਬ ਜੋ ਕੰਮ ਕਰਨਾ ਹੈ ਸਰ ਮੈਂ ਆਪਣੇ ਬੇਸ 'ਤੇ ਕਰਨਾ ਹੈ ਜੀ। ਮੈਂ ਮਤਲਬ ਕੋਈ ਹੈਲਪ ਨਹੀਂ ਮੈਂ ਕਿਸੇ ਦੀ ਲੈਂਦੀ ਹੈਗੀ। ਹਾਂ ਸਰ, ਬਾਕੀ ਸਰ ਸਰ ਸੀ ਐਚ ਸਰ ਬੈਠੇ ਹੋਏ ਆ, ਬਹੁਤ ਕੋਆਪਰੇਟਿਵ ਨੇ, ਉਹ ਸਾਨੂੰ ਬਹੁਤ ਹੈਲਪ ਕਰ ਦਿੰਦੇ, ਜੋ ਚੀਜ਼ ਸਮਝ ਨਹੀਂ ਲੱਗਦੀ ਦੱਸ ਦਿੰਦੇ ਆ ਜੀ।
ਉਧਰ ਹੀ ਪ੍ਰਾਇਮਰੀ ਸਕੂਲ ਨਾਲ ਸੰਬੰਧਿਤ ਮਿਡਲ ਸਰਕਾਰੀ ਸਕੂਲ ਹੈ, ਜਿੱਥੇ ਵੀ ਪੜ੍ਹਨ ਵਾਲੇ ਬੱਚੇ ਅਧਿਆਪਕਾਂ ਦੀ ਘਾਟ ਦੇ ਨਾਲ ਜੂਝ ਰਹੇ ਨੇ।
ਕੀ ਨਾਮ ਆ?
ਸਰ, ਮੈਂ ਰਾਜੀਵ ਕੁਮਾਰ, ਬਤੌਰ ਸਾਇੰਸ ਮਾਸਟਰ ਸਰਕਾਰੀ ਮਿਡਲ ਸਕੂਲ ਪ੍ਰਤਾਪਗੜ੍ਹ ਵਿਖੇ ਪਿਛਲੇ ਪੰਜ ਸਾਲਾਂ ਤੋਂ ਕੰਮ ਕਰ ਰਿਹਾ ਤੇ ਮੈਕਸਿਮਮ ਸਮਾਂ ਮੈਂ ਇਸ ਸਕੂਲ ਦੇ ਵਿੱਚ ਇਕੱਲਾ ਹੀ ਅਧਿਆਪਕ ਕੰਮ ਕਰ ਰਿਹਾ।
ਕਿੰਨੇ ਸਮੇਂ ਤੋਂ ਜੀ?
ਅ, ਮੈਨੂੰ ਇੱਥੇ ਆਏ ਨੂੰ ਪੰਜ ਸਾਲ ਹੋ ਗਏ ਜੀ। ਵਿੱਚ ਇੱਕ ਟੀਚਰ ਆਇਆ ਸੀ, ਬਦਲੀ ਕਰਾ ਕੇ ਚਲਾ ਗਿਆ। ਹੁਣ ਮੈਂ ਮਤਲਬ ਦੋ ਕੁ ਸਾਲਾਂ ਤੋਂ ਬਿਲਕੁਲ ਇਕੱਲਾ ਜੀ।
ਕਿੰਨੇ ਕਿੰਨੇ ਸਟੂਡੈਂਟ ਨੇ ਉਰੇ ਜੀ?
ਸਟੂਡੈਂਟ ਸੈਂਤੀ ਹੈ ਜੀ, ਸੈਂਤੀ ਬੱਚੇ ਨੇ, ਪਰ ਸਬਜੈਕਟ ਛੇ ਨੇ। ਛੇ ਦੇ ਨਾਲ ਦੋ, ਇੱਕ ਚੁਣਵਾਂ ਵਿਸ਼ਾ, ਇੱਕ ਫਿਜ਼ੀਕਲ ਐਜੂਕੇਸ਼ਨ ਹੈ ਤੇ ਤਿੰਨ ਕਲਾਸਾਂ ਨੇ ਜੀ। ਆਪਾਂ ਉਹ ਤਿੰਨਾਂ ਕਲਾਸਾਂ ਨੂੰ ਮੈਂ ਇਕੱਲਾ ਹੀ ਪੜ੍ਹਾਉਂਦਾ ਤੇ ਇਹਦੇ ਨਾਲ ਡਿਪਾਰਟਮੈਂਟ ਵੱਲੋਂ ਕਈ ਤਰ੍ਹਾਂ ਦੇ ਕੰਮ ਨੇ, ਜਿਵੇਂ ਆਪਣੇ ਮ, ਗ੍ਰਾਂਟਾਂ ਆ ਗਈਆਂ ਜੀ, ਐਸਐਮਸੀ ਗ੍ਰਾਂਟ ਜਾਂ ਕੋਈ ਵੀ ਐਸਐਮਸੀ ਸੰਬੰਧਿਤ ਗ੍ਰਾਂਟ ਹੈ, ਮਿਡ ਡੇ ਮੀਲ ਦਾ ਕੰਮ ਹੈ, ਮਿਡ ਡੇ ਮੀਲ ਦਾ ਰਾਸ਼ਨ ਹੈ ਜਾਂ ਹੋਰ ਮੈਨੇਜਮੈਂਟ ਕਰਨੀ ਹੈ, ਕੋਈ ਅ, ਟਾਂਕੀਆਂ ਸਾਫ਼ ਕਰਾਉਣੀਆਂ ਜਾਂ ਅ, ਸਕੂਲ ਦੀ ਸਫਾਈ ਦਾ ਪ੍ਰਬੰਧ। ਸਫਾਈ ਦਾ ਇੱਥੇ ਕੋਈ ਨਹੀਂ ਹੈ ਜੀ ਕਰਮਚਾਰੀ, ਸਿਰਫ ਜਿਹੜੇ ਸਰਕਾਰ ਵੱਲੋਂ ਇੱਕ ਮੈਂ ਆ ਜੀ ਤੇ ਇੱਕ ਮਿਡ ਡੇ ਮੀਲ ਦੇ ਜਿਹੜੇ ਕੱਚੇ ਹੈਗੇ ਆ।
ਸਫਾਈ ਕੌਣ ਕਰਦਾ ਫਿਰ ਸਕੂਲ ਦੀ?
ਸਫਾਈ ਦੀ ਆਪਣੇ ਤੌਰ ਤੇ ਮੈਂ ਪੈਸੇ ਦਿੰਦਾ ਜੀ ਤੇ ਉਹੀ ਸਫਾਈ ਕਰਦੇ ਆ ਜੀ।
ਤੇ ਇੱਕ ਤੁਸੀਂ ਸਾਇੰਸ ਟੀਚਰ ਹੋ, ਫਿਰ ਬਾਕੀ ਵਿਸ਼ੇ ਦੀ ਤੁਸੀਂ ਕਿੱਦਾਂ ਪੜ੍ਹਾਈ ਕਰ ਲੈਣਾ?
ਹਾਂਜੀ। ਬਸ ਜੀ, ਉਸ ਤੋਂ ਫਿਰ ਅਹ, ਕਰਾ ਦਿੰਦਾ, ਜਿਵੇਂ ਸਾਇੰਸ ਤੇ ਮੈਥ ਮੈਂ ਖੁਦ ਕਰਾਉਣਾ, ਬਾਕੀ ਉਹਨਾਂ ਨੂੰ ਆਪਾਂ ਅ, ਪੰਜਾਬ ਐਜੂਕੇਟ ਤੇ ਮਟੀਰੀਅਲ ਲੈ ਲੈਂਦੇ ਆ ਤੇ ਫਿਰ ਬੱਚੇ ਨੂੰ ਦੇ ਦਿੰਦੇ ਹਾਂ ਲਿਖ ਕੇ, ਤੇ ਬੱਚੇ ਯਾਦ ਕਰ ਲੈਂਦੇ ਆ, ਪਰ ਕਨਸੈਪਟ ਦੀ ਜਿਹੜੀ ਕਲੈਰੀਫਿਕੇਸ਼ਨ ਹੈ, ਉਹ ਮੈਂ ਸਮਝਦਾ ਵੀ ਉਹਦੀ ਘਾਟ ਹੈ ਤੇ ਸਰਕਾਰ ਨੂੰ ਚਾਹੀਦਾ ਵੀ ਸਕੂਲ ਦੇ ਵਿੱਚ ਚਾਹੇ ਅ, ਜੋ ਵੀ ਹੈ ਵੀ ਘੱਟੋ ਘੱਟ ਤਿੰਨ ਅਧਿਆਪਕ ਤਾਂ ਹੋਣ।
ਸਰਕਾਰ ਤਾਂ ਕਹਿੰਦੀ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਸਿੱਖਿਆ ਕ੍ਰਾਂਤੀ ਦਾ ਲੱਗਦਾ ਨਹੀਂ ਸਿੱਖਿਆ ਕ੍ਰਾਂਤੀ ਆਈ ਹੈ ਕਿ ਨਹੀਂ ਆਈ?
ਅ, ਸਿੱਖਿਆ ਕ੍ਰਾਂਤੀ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਇਨਫਰਾਸਟ੍ਰਕਚਰ ਦੇ ਵਿੱਚ ਥੋੜਾ ਸੁਧਾਰ ਹੋਇਆ, ਪਰ ਪੜ੍ਹਾਈ ਪੱਖੋਂ, ਅਧਿਆਪਕ ਪੱਖੋਂ ਕੋਈ ਸੁਧਾਰ ਨਹੀਂ ਹੈ ਜੀ, ਕਿਉਂਕਿ ਮੈਂ ਇਕੱਲਾ ਹੀ ਹਾਂ ਜੀ ਇੱਥੇ। ਮੈਂ ਆਪਣੇ ਦੇਖਦਾ, ਮੇਰੇ ਨਾਲ ਦਾ ਸਕੂਲ ਹੈ ਜੀ ਅ, ਸਰਕਾਰੀ ਪ੍ਰਾਇਮਰੀ ਸਕੂਲ ਪ੍ਰਤਾਪਗੜ੍ਹ, ਉੱਥੇ ਮੈਡਮ ਇਕੱਲੇ ਹੀ ਨੇ ਤੇ ਉੱਥੇ ਬੱਚੇ ਜ਼ਿਆਦਾ ਅਮ, ਹੈ। ਫਿਰ ਉਹ ਵੀ ਇਕੱਲੇ ਨੇ, ਉਹਨਾਂ ਤੋਂ ਜਿਹੜਾ ਸਟੱਫ ਆਉਂਦਾ ਬੱਚੇ ਜੀ, ਉਹ ਪੜ੍ਹਾਈ ਦੇ ਪੱਖੋਂ ਇੰਨਾ ਸਹੀ ਨਹੀਂ ਹੁੰਦਾ। ਕਿਉਂ ਉਹ ਸਹੀ ਕਿਵੇਂ ਹੋਊਗਾ? ਕਿਉਂਕਿ ਉੱਥੇ ਵੀ ਇਕੱਲਾ ਅਧਿਆਪਕ ਪੰਜ ਜਮਾਤਾਂ ਨੂੰ ਪੜ੍ਹਾ ਰਿਹਾ ਤੇ ਪੰਜ ਜਮਾਤਾਂ ਪੜ੍ਹਾ ਕੇ ਉਹ ਬੱਚੇ ਜਿਹੜੇ ਆਉਂਦੇ ਆ, ਈਵਨ ਚਾਰ ਪੰਜ ਬੱਚੇ ਤੋਂ ਇਹੋ ਜਿਹੇ ਨੇ, ਉਹਨਾਂ ਨੂੰ ਊੜਾ ਆੜਾ ਵੀ ਨਹੀਂ ਪਤਾ ਆਪਾਂ ਨੂੰ।
ਛੁੱਟੀ ਜੇ ਜੋ ਕੋਈ ਐਮਰਜੈਂਸੀ ਕੰਮ ਪੈ ਗਿਆ ਤਾਂ ਛੁੱਟੀ ਜਾਣਾ ਪੈ ਗਿਆ, ਉਹ ਘਰ ਦਾ ਕੰਮ ਪੈ ਗਿਆ, ਫਿਰ ਇੱਥੇ ਕੌਣ ਟੀਚਰ ਹੁੰਦਾ ਫਿਰ?
ਜਦੋਂ ਛੁੱਟੀ ਲੈਣੀ ਹੁੰਦੀ ਹੈ ਜੀ ਤਾਂ ਮੈਂ ਕੰਪਲੈਕਸ ਸਕੂਲ ਨੂੰ ਇਨਫੋਰਮ ਕਰ ਦਿੰਦਾ। ਕਈ ਵਾਰੀ ਉੱਥੇ ਵੀ ਟੀਚਰਾਂ ਦੀ ਘਾਟ ਹੁੰਦੀ ਹੈ ਤਾਂ ਉੱਥੋਂ ਟੀਚਰ ਨਹੀਂ ਵੀ ਆਉਂਦਾ। ਵੈਸੇ ਉਹ ਮੈਕਸਿਮਮ ਕੋਸ਼ਿਸ਼ ਕਰਦੇ ਆ ਵੀ ਟੀਚਰ ਭੇਜ ਦਿੰਦੇ ਆ, ਪਰ ਕਈ ਵਾਰੀ ਉੱਥੇ ਵੀ ਜਿਵੇਂ ਅ, ਅ, ਘਾਟ ਹੁੰਦੀ ਹੈ ਟੀਚਰਾਂ ਦੀ, ਉੱਥੇ ਵੀ ਟੀਚਰ ਘੱਟ ਹੋਣ ਫਿਰ ਕੋਈ ਵੀ ਨਹੀਂ ਆਉਂਦਾ ਜੀ। ਫਿਰ ਇੱਕ ਮਿਡ ਡੇ ਮੀਲ ਵਰਕਰ ਜਿਹੜੇ ਆ, ਉਹਨਾਂ ਦੇ ਸਹਾਰੇ ਆਪਾਂ ਸਕੂਲ ਛੱਡ ਦੇਣਾ ਹੈ ਜਾਂ ਆਪਾਂ ਕੰਪਲੈਕਸ ਨੂੰ, ਜੇ ਕੋਈ ਇੱਥੇ ਜਿਵੇਂ ਕੰਪਲੈਕਸ ਦਾ ਹੁੰਦਾ ਉਹ ਅੱਜ ਕੱਲ੍ਹ।
ਛੱਡ ਕੇ ਜਾਣਾ। ਤੁਸੀਂ ਉੱਚ ਅਧਿਕਾਰੀ ਨੂੰ ਲਿਖਿਆ ਨਹੀਂ ਵੀ ਸਾਨੂੰ ਟੀਚਰ ਚਾਹੀਦੇ ਆ ਹੋਰ ਇੱਥੇ? ਸਰਕਾਰ ਨੇ ਉੱਚ ਅਧਿਕਾਰੀ ਨੂੰ ਪੱਤਰ ਲਿਖਿਆ
ਨਹੀਂ, ਬਾਰ-ਬਾਰ ਆਉਂਦੇ ਜੀ, ਗੂਗਲ ਫਾਰਮ ਆਉਂਦੇ ਆ, ਆਪਾਂ ਭਰ ਕੇ ਭੇਜੀ ਦੇ ਵੀ ਇਕੱਲਾ ਹੀ ਅਧਿਆਪਕ ਕੰਮ ਕਰਦਾ ਜੀ। ਜਿੱਥੇ ਵੀ ਕੋਈ ਇਸ ਸੰਬੰਧੀ ਡਾਕ ਆਉਂਦੀ ਆ, ਕੁਝ ਵੀ, ਆਪਾਂ ਉਹ ਲਿਖ ਕੇ ਭੇਜਦੇ ਹੁੰਦੇ ਆ ਵੀ ਘੱਟੋ ਘੱਟ ਤਿੰਨ ਅਧਿਆਪਕ ਮਿਡਲ ਸਕੂਲ ਦੇ ਵਿੱਚ ਹੋਣ। ਤੇ ਇੱਥੇ ਸਭ ਤੋਂ ਵੱਡੀ ਗੱਲ ਇੱਕ ਹੋਰ ਆ ਵੀ ਜਿਹੜਾ ਕੰਪਲੈਕਸ ਸਕੂਲ ਮੇਰਾ ਹੈ, ਡੇਢ ਕਿਲੋਮੀਟਰ ਦੂਰੀ ਤੇ ਆ, ਤੇ ਮੈਂ ਤੇ ਇਹ ਵੀ ਕਹਿੰਦਾ ਵੀ ਬੱਚਿਆਂ ਨਾਲ ਜਿਹੜਾ ਜਸਟਿਸ ਨਹੀਂ ਹੋ ਰਹੀ ਹੈ, ਕਿਉਂਕਿ ਮੈਂ ਇੱਕ ਸਾਇੰਸ ਤੇ ਮੈਥ ਦਾ ਅਧਿਆਪਕ ਹਾਂ ਤੇ ਮੈਂ ਬੱਚੇ ਨੂੰ ਅੰਗਰੇਜ਼ੀ ਪੂਰੀ ਤਰ੍ਹਾਂ ਨਹੀਂ ਪੜ੍ਹਾ ਸਕਦਾ, ਤੇ ਬੱਚਿਆਂ ਨੂੰ ਜਸਟਿਸ ਦੇਣ ਲਈ ਸਰਕਾਰ ਨੂੰ ਟੀਚਰ ਭੇਜਣੇ ਚਾਹੀਦੇ ਜੀ।
ਨਹੀਂ ਪੜ੍ਹਾ ਸਕਦੇ।
ਨਾਮ ਜੀ ਰਾਮ ਕੁਮਾਰ, ਬੀਪੀਓ ਮਾਛੀਵਾੜਾ ਵਨ।
ਸਰ, ਅਹ, ਜਿਹੜੇ ਹਲਕਾ ਸਾਹਨੇਵਾਲ ਦੇ ਮਿਡਲ ਸਕੂਲ ਪੈਂਦੇ ਨੇ, ਉਹਨਾਂ ਦੇ ਵਿੱਚ ਟੀਚਰ ਨਹੀਂ ਸੀ। ਇੱਕ ਪ੍ਰਤਾਪਗੜ੍ਹ ਸਕੂਲ ਆ ਤੇ ਇੱਕ ਟੀਚਰ ਆ, ਦੋ ਸੌ ਬੱਚੇ ਨੇ ਜੀ।
ਹਾਂਜੀ ਹਾਂਜੀ, ਟੀਚਰਾਂ ਦੀ ਕਮੀ ਹੈਗੀ ਹੈ ਜੀ ਸਾਡੇ ਸਕੂਲਾਂ ਦੇ ਵਿੱਚ।
ਹਲਕਾ ਸਾਹਨੇਵਾਲ ਦੀ ਗੱਲ ਕਰ ਰਹੇ ਜੀ?
ਹਾਂਜੀ, ਹਲਕਾ ਸਾਹਨੇਵਾਲ ਦੇ ਵਿੱਚ ਮੇਰੇ ਕੋਲ ਲਗਭਗ ਇੱਕੀ ਸਕੂਲ ਨੇ ਜਿਹੜੇ ਹਲਕਾ ਸਾਹਨੇਵਾਲ ਦੇ ਮਾਛੀਵਾੜਾ ਦੋ ਦੇ ਵਿੱਚ ਪੈਂਦੇ ਨੇ।
ਜੀ।
ਤੇ ਉਰੇ ਲਗਭਗ ਜਿਹੜਾ ਬੱਚਾ ਆ ਤੇਈ ਸੌ ਦੇ ਕਰੀਬ ਆ।
ਜੀ।
ਤੇ ਜਿਹੜੇ ਇਹਨਾਂ ਇੱਕੀ ਸਕੂਲਾਂ ਦੇ ਵਿੱਚ ਟੀਚਰ ਨੇ, ਉਹ ਹੈਗੇ ਨੇ ਜੀ ਲਗਭਗ ਇਕੱਤੀ ਟੀਚਰ ਨੇ।
ਜੀ।
ਇਹਨਾਂ ਦੇ ਵਿੱਚੋਂ ਬਾਰਾਂ ਸਕੂਲ ਸਿੰਗਲ ਨੇ ਜੀ।
Single teacher?
ਹਾਂਜੀ, ਸਿੰਗਲ ਟੀਚਰ ਨੇ।
ਠੀਕ ਹੈ ਜੀ।
ਤੇ ਦੋ ਸਕੂਲ ਨੇ ਜਿਹੜੇ ਇਹਦੇ ਵਿੱਚੋਂ ਟੀਚਰਲੈਸ ਨੇ।
ਠੀਕ ਹੈ ਜੀ। ਅਹ ਜਿਹੜਾ ਤੁਹਾਨੂੰ ਦੱਸਿਆ ਵੀ ਦੋ ਸੌ ਬੱਚੇ ਨੇ, ਬਹੁਤ ਜ਼ਿਆਦਾ ਗਿਣਤੀ, ਇੱਕ ਟੀਚਰ ਪੜ੍ਹਾ ਨਹੀਂ ਪਾ ਰਿਹਾ, ਇੱਕ ਕਲਾਸ ਇੱਧਰ ਨੂੰ ਜਾਂਦਾ, ਉੱਧਰ ਨੂੰ ਜਾਂਦਾ।
ਆ ਪ੍ਰਤਾਪਗੜ੍ਹ, ਹਾਂਜੀ, ਪ੍ਰਤਾਪਗੜ੍ਹ ਸਕੂਲ ਆ, ਹਾਂਜੀ।
ਹਾਂਜੀ ਹਾਂਜੀ ਹਾਂਜੀ। ਉਹਦਾ ਕੀ ਹੈ ਜੀ? ਉਹਦੇ ਬਾਰੇ ਲਿਖ ਕੇ ਦਿੱਤਾ ਨਹੀਂ ਗਿਆ ਜਾਂ?
ਹਾਂ, ਮਹਿਕਮੇ ਨੂੰ ਲਿਖਿਆ ਹੋਇਆ ਜੀ
ਉਹ ਇੱਕ ਵਾਰ ਪੜ੍ਹਾ ਤਾਂ ਪਾ ਨਹੀਂ ਰਹੇ ਜੀ, ਡਿਸਟਰਬੈਂਸ ਹੋ ਰਹੀ ਹੈ ਜੀ ਉੱਥੇ।
ਸਮੇਂ ਸਮੇਂ ਤੇ, ਹਾਂਜੀ, ਸਮੇਂ ਸਮੇਂ ਤੇ ਮਹਿਕਮੇ ਨੂੰ ਲਿਖ ਕੇ ਦਿੱਤਾ ਹੋਇਆ ਜੀ, ਇਸ ਸਕੂਲ ਸੰਬੰਧੀ ਵੀ, ਜਿਹੜੇ ਸਿੰਗਲ ਟੀਚਰ ਸਕੂਲ ਨੇ ਉਹਨਾਂ ਸੰਬੰਧੀ।
ਜਿਸ ਤੋਂ ਬਾਅਦ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਬਲਾਕ ਦੇ ਵਿੱਚ ਅਜਿਹੇ ਤੇਰਾਂ ਸਕੂਲ ਨੇ ਜਿੱਥੇ ਕੇਵਲ ਇੱਕ ਹੀ ਅਧਿਆਪਕ ਨੇ, ਜਦਕਿ ਹਲਕਾ ਸਾਹਨੇਵਾਲ ਦੇ ਸਕੂਲਾਂ ਦੇ ਵਿੱਚ ਵੀ ਅਧਿਆਪਕਾਂ ਦੀ ਵੱਡੀ ਘਾਟ ਹੈ। ਉਹਨਾਂ ਕਿਹਾ ਕਿ ਜਲਦ ਹੀ ਇਸ ਸਮੱਸਿਆ ਦਾ ਹੱਲ ਕਰ ਲਿਆ ਜਾਵੇਗਾ ਅਤੇ ਜਿੱਥੇ ਅਧਿਆਪਕਾਂ ਦੀ ਘਾਟ ਹੈ, ਉੱਥੇ ਨਵੇਂ ਅਧਿਆਪਕ ਤਾਇਨਾਤ ਕੀਤੇ ਜਾਣਗੇ।
ਭਾਈ।
ਇੱਕ ਸਰ ਲਾਸਟ ਦੋ ਸੌ ਇੱਕ ਪ੍ਰਤਾਪਗੜ੍ਹ ਸਕੂਲ ਦਾ ਦੋ ਸੌ ਬੱਚੇ, ਇੱਕ ਟੀਚਰ ਸਰ, ਉਹ ਕਿੱਦਾਂ ਬੱਚਿਆਂ ਨੂੰ ਸਾਫ਼ ਕਰ ਪਾਏ, ਕਿੱਦਾਂ ਪੜ੍ਹਾਏ
ਹਾਂ, ਕੋਈ ਗੱਲ ਨਹੀਂ, ਮੈਨੂੰ ਦੱਸੋ, ਉਹਨੂੰ ਵੀ ਆਪਾਂ ਕਰਾਂਗੇ, ਸੋਲਵ ਕਰਾਂਗੇ ਅਸੀਂ ਬਿਲਕੁਲ।
ਸਰ? ਕਦੋਂ ਤੱਕ ਸਾਰੇ ਟੀਚਰ ਨਵੇਂ ਆ ਜਾਣਗੇ ਜੀ?
ਦ- ਦੋਸਤ, ਮੈਂ ਅ, ਜੇ ਅਗਰ ਆਇਆ ਤਾਂ ਕਿਸੇ ਮੈਂ ਤੁਸੀਂ
ਸਰ, ਕਈ ਟੀਚਰਾਂ ਦੀਆਂ ਜਿਵੇਂ ਅਹ, ਦੂਰੋਂ ਬਹੁਤ ਆਉਂਦੇ ਨੇ ਤਾਂ ਉਹਨਾਂ ਦੀਆਂ ਉਹ ਵੀ ਦਿੱਕਤ ਆ ਉਹਨਾਂ ਦੇ, ਜਿਵੇਂ ਉਹਨਾਂ ਨੇ ਕਿਹਾ ਵੀ ਸਾਨੂੰ ਇੱਥੇ ਛੁੱਟੀ ਜਾਂਦੇ ਬੱਚੇ, ਬਾਅਦ ਚੋਂ ਦਿੱਕਤ ਆਉਂਦੀ ਹੈ।
ਦੋਸਤ, ਫਿਰ ਇਹ ਤਾਂ ਹੁਣ ਤੁਸੀਂ ਕਿਵੇਂ ਸਿਸਟਮ ਤੁਸੀਂ ਤੁਸੀਂ ਦੋਸਤ, ਇਹ ਤਾਂ ਹੈ ਹੀ ਹੈ ਸਿਸਟਮ। ਦੇਖੋ, ਸਾਡੇ ਕੋਲ ਜਿਹੜੇ ਜ਼ਿਆਦਾ ਟੀਚਰ ਨੇ ਉਹ ਫਾਜ਼ਿਲਕਾ ਵਗੈਰਾ ਤੋਂ ਹੈਗੇ ਨੇ, ਪਰ ਪ੍ਰੋਬਲਮ ਹੁਣ ਸਾਰੀ ਰਿਕ- ਜਿੰਨੇ ਜਦੋਂ ਜਾਂਦੇ ਉੱਥੋਂ ਭਰਤੀ ਵੱਧ ਆਉਂਦੀ ਹੈ, ਤਾਂ ਹੁਣ ਜੇ ਕੰਮ ਤਾਂ ਕਰਨਾ ਹੀ ਪੈਣਾ ਨਾ ਜੀ।
ਜੀ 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 ਹਾਂ।
ਇਹ ਤਾਂ ਅ, ਆਪਾਂ ਇਹ ਸੇਵਾ ਹੈ, ਕੰਮ ਤਾਂ ਕਰਨਾ।
ਖਸਤਾ ਹਾਲਤ ਬਿਲਡਿੰਗਾਂ ਵੀ ਨੇ ਜੀ।
ਤੁਸੀਂ ਲਿਸਟ ਦਿਓ ਦੋਸਤ ਮੈਨੂੰ, ਅੱਜ ਵੀ ਹੈ ਤਾਂ ਹੁਣ ਦੱਸੋ, ਆਪਾਂ ਹੁਣ ਚੱਲਦੇ ਹਾਂ। ਨਹੀਂ, ਤੁਸੀਂ ਭੇਜੋ, ਆਪਾਂ ਕਰਾਂਗੇ। Thank you.